ਗਣਪਤੀ ਮਹਾਰਾਜ ਕੀ ਜੈ। ਹਾਂਜੀ, ਅਸੀਂ ਨਾ ਗਣਪਤੀ ਗਣੇਸ਼ ਜੀ ਰੱਖੇ ਤੀ, ਮਤਲਬ ਕਿ ਘਰੇ ਹੀ ਜਲ ਪ੍ਰਵਾਹ ਕਰੇ ਤੇ ਇਹਦੇ ਵਿੱਚ। ਹੁਣ ਇਹ ਦੇਖੋ ਕਿੰਨੀ ਵਧੀਆ ਬਣ ਗਿਆ ਸਾਰਾ ਕੁਛ ਜੀ, ਬਿਲਕੁਲ ਨਹੀਂ ਪਤਾ ਲੱਗਦਾ ਹੈਗਾ। ਤੇ ਮਤਲਬ ਕਿ ਬਾਕੀ ਸਾਰੇ ਕਹਿੰਦੇ ਸੀ ਵੀ ਅਸੀਂ ਇਹਨਾਂ ਨੂੰ ਅਸੀਂ ਉਹ ਨਹੀਂ ਕਰਦੇ ਹੈਗੇ। ਸਾਰੇ ਲੋਕ ਕਹਿੰਦੇ ਸੀ ਵੀ ਜਲ ਅਸੀਂ ਲੈ ਜਾਂਗੇ, ਆਪਦੇ ਬੂਟਿਆਂ ਦੇ ਵਿੱਚ ਪਾ ਦਾਂਗੇ। ਕੁਛ ਮੈਂ ਆਪਣੇ ਬੂਟਿਆਂ 'ਚ ਪਾ ਤਾ, ਕੁਛ ਆਪਦੇ 'ਤੇ ਪਾ ਤਾ। ਮੇਰੇ ਤਾਂ ਹੱਥ ਜੋੜ ਕੇ ਇਹੀ ਬੇਨਤੀ ਹੈ, ਗਣਪਤੀ ਗਣੇਸ਼ ਜੀ ਰੱਖਦੇ ਆਪਾਂ 10 ਦਿਨ ਪੂਜਾ ਕਰਦੇ ਹਾਂ, ਜਦੋਂ ਇੰਨੇ ਉੱਚੇ ਸਿੱਟਦੇ ਆ ਨਾ, ਇੱਕ ਦਿਲ ਦੁਖਦਾ ਹੈਗਾ। ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਗਣਪਤੀ ਗਣੇਸ਼ ਜੀ ਇੰਨੇ ਉੱਪਰੋਂ ਨਾ ਸਿੱਟਿਆ ਕਰੋ, ਬੜੇ ਪਿਆਰ ਨਾਲ, ਆਰਾਮ ਨਾਲ ਜਲ ਦੇ ਵਿੱਚ ਬੈਠ ਕੇ ਜਲ ਪ੍ਰਵਾਹ ਉਹਨਾਂ ਨੂੰ ਕਰਿਆ ਕਰੋ। ਵੈਸੇ ਤਾਂ ਜਲ ਪ੍ਰਵਾਹ ਕਰਨ ਦੀ ਲੋੜ ਹੀ ਨਹੀਂ, ਜਦੋਂ ਆਪਾਂ ਆਪਣੇ ਘਰੇ 10 ਦਿਨ ਪੂਜਾ ਕਰਦੇ ਹਾਂ, ਬਾਕੀ ਦਿਨ ਕਿਹੜਾ ਕਰਦੇ ਨਹੀਂ ਹੈਗੇ। ਹੁਣ ਨਰਾਤੇ ਆ ਜਾਂਦੇ ਮਾਤਾ ਦੇ, ਮਾਤਾ ਦੇ ਨਰਾਤੇ ਆ ਜਾਂਦੇ, ਆਪਾਂ ਜੋਤ ਲਾਉਣੇ ਆ, 10 ਦਿਨ ਉਹਨਾਂ ਦੀ ਪੂਜਾ ਕਰਦੇ ਆ। ਮਾਤਾ ਜੀ ਦੀ ਮੂਰਤੀ ਵੀ ਆਪਣੇ ਘਰ ਪਈ ਰਹਿੰਦੀ ਹੈਗੀ। ਤੇ ਗਣਪਤੀ ਮੈਂ ਵੀ ਬਸ ਲੋਕਾਂ ਦੇ ਮਗਰ ਲੱਗ ਕੇ ਆਈ ਤੀ, ਛੋਟੇ ਜਿਹੇ ਮਿੱਟੀ ਦੇ ਗਣਪਤੀ ਗਣੇਸ਼ ਜੀ ਬਣਾਏ ਸੀ। ਤੇ ਫਿਰ ਉਹ ਤੋਂ ਬਾਅਦ ਬਸ ਮੈਂ ਘਰ ਹੀ ਅਸੀਂ ਨੇ ਆਪਣਾ ਪ੍ਰੋਗਰਾਮ ਰੱਖਿਆ, ਘਰ ਹੀ ਜਲ ਪ੍ਰਵਾਹ ਕਰਿਆ। ਫਿਰ ਵੀ ਅਸੀਂ ਮਤਲਬ ਕਿ ਬੇਕਦਰੀ ਨਹੀਂ ਕਰੀ ਹੈਗੀ। ਜਿਹੜਾ ਇਹ ਪਾਣੀ ਹੈਗਾ, ਇਹ ਸਾਰਾ ਅਸੀਂ ਆਪਣੇ ਬੂਟਿਆਂ 'ਚ ਪਾ ਦਾਂਗੇ। ਜਿਹੜੀ ਮਿੱਟੀ ਬਚੂਗੀ ਥੱਲੇ, ਉਹਦੇ ਵਿੱਚ ਅਸੀਂ ਕੋਈ ਨਾ ਕੋਈ ਬੂਟਾ ਲਾ ਦਾਂਗੇ। ਗਣਪਤੀ ਮਹਾਰਾਜ ਕੀ ਜੈ। ਸ਼੍ਰੀ ਰਾਧੇ ਰਾਧੇ।